ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾ ਜਿੱਥੇ ਬੰਦੀ ਦੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਹੋਏ ਰਵਾਨਾ ਹੁਣ ਰਵਾਨਾ ਕਿੱਧਰ ਨੂੰ ਹੋਏ ਨੇ ਕਿ ਦਿੱਲੀ ਨੂੰ ਹੋਏ ਨੇ ਜਾਂ ਹਰਿਆਣਾ ਨੂੰ ਹੋਏ ਨੇ ਬਲਕਿ ਨਾ ਹੀ ਦਿੱਲੀ ਨਾ ਹੀ ਹਰਿਆਣਾ ਹੋਂ ਕਿਸਾਨ ਪੰਜਾਬ ਦੇ ਹੀ ਵਿੱਚ ਟਰੈਕਟਰ ਟਰਾਲੀ ਲੈ ਕੇ ਰਵਾਨਾ ਹੋਏ ਨੇ ਕਿਉਂਕਿ ਸੰਗਰੂਰ ਦੇ ਕਈ ਇਲਾਕਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੜ੍ਹਾਂ ਦੇ ਨਾਲ ਲੋਕ ਪ੍ਰਭਾਵਿਤ ਹੋਏ ਸੀ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋਈਆਂ ਸੀ ਤਾਂ ਹੁਣ ਉਹਨਾਂ ਕਿਸਾਨਾਂ ਦੀ ਮਦਦ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਦੇ ਵੱਲੋਂ ਬੀੜਾ ਚੁੱਕਿਆ ਗਿਆ ਉਹਨਾਂ ਦੀ ਫਸਲ ਤੱਕ ਦੀ ਬਜਾਈ ਕੀਤੀ ਜਾ ਰਹੀ ਆ ਪਹਿਲਾਂ ਉਹਨਾਂ ਨੂੰ ਰਾਸ਼ਤ ਤੱਕ ਵੰਡਿਆ ਗਿਆ ਤਾਂ ਇਹ ਉਪਰਾਲਾ ਦੇਖ ਕੇ ਵਾਕਿ ਹੀ ਇਹ ਦਰਸਾਉਂਦਾ ਕਿ ਇਕਤਾ ਦੇ ਵਿੱਚ ਬਲ ਹੁੰਦਾ ਪੂਰੀ ਗੱਲਬਾਤ ਕਿਸਾਨਾਂ ਦੀ ਜ਼ੁਬਾਨੀ ਸੁਣ ਲਓ ਪ੍ਰਧਾਨ ਜੀ ਅੱਜ ਕਿੱਥੋਂ ਚੱਲ ਰਹੇ ਹੋ ਕਿ ਸਬੰਧ ਦੇ ਵਿੱਚ ਜਿਹੜਾ ਕਾਫਲਾ ਟਰੈਕਟਰਾਂ ਦਾ ਕਿੱਥੇ ਜਾ ਰਿਹਾ ਹੈਗਾ ਦੇਖੋ ਸੰਗਰੂਰ ਜ਼ਿਲ੍ਹਾ ਅੰਬਰਸਰ ਨਾਲ ਜੁੜਿਆ ਹੋਇਆ ਹੈ ਅੰਬਰਸਰੀ ਜਾ ਰਿਹਾ ਹੈ ਮਸਤੌਣੇ ਜੱਸੀ ਕਾਫਲਾ ਟਰੈਕਟਰਾਂ ਦਾ ਇਕੱਠਾ ਕਰ ਰਹੇ ਆ ਜੋ ਗੱਲ ਅਸੀਂ ਸ਼ੁਰੂ ਤੋਂ ਬੋਲੀ ਸੀ ਉਹ ਗੱਲਾਂ ਸਾਰੀਆਂ ਅਸੀਂ ਪੂਰੀਆਂ ਕਰਨ ਜਾਂਦਾ ਯਤਨ ਕਰ ਰਹੇ ਆ ਪਹਿਲਾਂ ਤੁਹਾਨੂੰ ਪਤਾ ਰਾਸ਼ਨ ਤੋੜੀ ਜਿੰਨਾ ਵੀ ਸਮਾਨ ਸੀ ਉਹ ਸਾਰਾ ਪਹਟਾਇਆ ਵੀ ਪਹਟਾਇਆ ਅਸੀਂ ਕਿਹਾ ਸੀ ਵੀ ਬਾਅਦ ਦੇ ਵਿੱਚ ਅਸੀਂ ਤੁਹਾਡੇ ਕਣਕ ਪਜਾਉਣ ਤੱਕ ਗਾਰੰਟੀ ਕਰਾਂਗੇ ਉਹ ਅੱਜ ਅਸੀਂ ਗਾਰੰਟੀ ਨੂੰ ਦੁਬਾਰੇ ਸ਼ੁਰੂਆਤ ਕੀਤੀ ਅੱਜ ਵੱਡਾ ਕਾਫਲਾ ਇਥੋਂ ਟਰੈਕਟਰਾਂ ਦਾ ਤੋਰਦਾ ਹੈ ਬਹੁਤੇ ਟਰੈਕਟਰ ਪਿੰਡਾਂ 'ਚ ਇਕੱਠੇ ਹੋਵੋ ਆ ਰਹੇ ਨੇ ਤੇਲ ਤੂਲ ਪਵਾ ਰਹੇ ਨੇ ਜਿਹੜੀ ਪੂਰਾ ਕਾਫਲਾ ਜਿੱਥੋਂ ਜਿਹੜੀ ਉਹ ਮਿੱਟੀ ਜਾਂ ਉਹਨਾਂ ਦੇ ਬੰਨ ਟੁੱਟੇ ਹੋਏ ਨੇ ਜੋ ਵੀ ਹੈ ਅੰਬਰਸਰ ਦੇ ਵਿੱਚ ਅੰਬਰਸਰ ਕੰਪਲੀਟ ਕਰਨਾ ਸੀ ਸਾਰਾ ਚਾਹੇ ਸਾਨੂੰ ਤਿੰਨ ਕਾਫਲੇ ਭੇਜਣੇ ਪੈਣਾ ਹੋਵਾਂ ਚਲਦੇ ਸੀਜ਼ਨ 'ਚ ਜਿਹੜਾ ਕਿਸੇ ਦਾ ਵੀ ਟਰੈਕਟਰ ਵਿਹਲਾ ਨਹੀਂ ਹੈ ਕੋਈ ਬੰਦਾ ਨਹੀਂ ਵਿਹਲਾ ਹੈ ਝੋਨਾ ਵੱਢ ਰਹੇ ਨੇ ਵੇਚ ਰਹੇ ਨੇ ਫਿਰ ਖਰਚੇ ਵਧਣੇ ਨੇ ਫਿਰ ਤੇ ਪਰਾਲੀ ਇਕੱਠੀ ਕਰਾਉਣੀ ਰਹਿੰਦ ਖੁੰਦ ਆ ਸਾਰੇ ਇੰਨੇ ਵੱਡੇ ਜ਼ੋਰ ਦੇ ਵਿੱਚ ਅਸੀਂ 100 150 ਟਰੈਕਟਰ ਸੂਬਾ ਕਮੇਟੀ ਨੂੰ ਲਿਖਾਇਆ ਸੀ ਉਹ ਅੱਜ ਅਸੀਂ ਕਾਪੜਾ ਜਿਹੜਾ ਇੱਥੋਂ ਰੰਮਣਾ ਕਰਾਂਗੇ ਹਾਲ ਤੁਸੀਂ ਮਾਰੋ ਨਿਗਾ ਵੀ ਟਰੈਕਟਰ ਸਾਰੇ ਖੜੇ ਨੇ ਤੇ ਬਾਕੀ ਦਾ ਟਰੈਕਟਰ ਬਹੁਤਾਰੇ ਨੇ ਦੱਸਾ 20 ਮਿੰਟਾਂ ਦੇ ਵਿੱਚ ਸਾਰੇ ਟਰੈਕਟਰ ਇਕੱਠੇ ਹੋ ਜਾਣਗੇ ਉਹ ਅਸੀਂ ਅੱਜ ਇਸ ਸ਼ੁਰੂਆਤ ਟਰੈਕਟਰਾਂ ਦੀ ਜਿੱਥੋਂ ਕਰਾਂਗੇ ਕਿਵੇਂ ਦੇਖਣ ਕਿ ਅੱਜ ਵੱਡੇ ਪੱਧਰ ਤੇ ਟਰੈਕਟਰ ਲੈ ਕੇ ਜਾ ਰਹੇ ਹਾਂ ਕਿਸ ਤਰ੍ਹਾਂ ਦੀ ਮਦਦ ਹੈ ਜਿਹੜੀ ਕਿਸਾਨਾਂ ਦੀ ਜਥੇਬੰਦੀ ਦੇ ਵੱਲੋਂ ਕੀਤੀ ਜਾ ਰਹੀ ਹੈ ਦੇਖੋ ਅਸੀਂ ਭਾਰਤੀ ਕਿਸਾਨ ਦੀ ਨੇਕਤਾ ਅਗਰਾਹ ਵੱਲੋਂ ਪਹਿਲਾਂ ਵੀ ਜਣੀ ਜਦੋਂ ਤੋਂ ਹਾੜਾਂ ਦੇ ਵਿੱਚ ਉਹ ਲੋਕ ਪ੍ਰਭਾਵਿਤ ਹੁੰਦੇ ਬਟ ਬਹੁਤ ਬੇਜਮੀਨੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਅਸੀਂ ਬਹੁਤ ਵੱਡੇ ਪੱਧਰ ਤੇ ਕਣਕ ਭੇਜੀ ਹੈਗੀ ਆ ਕੂੜੀ ਭੇਜੀ ਆ ਹਰਾ ਚਾਰਾ ਜਿਹੜਾ ਉਹ ਭੇਜਿਆ ਹੈਗਾ ਅਸੀਂ ਲਗਭਗ 4000 ਇਕੱਲੇ ਦਾ ਬੀ ਆ ਜਿਹੜਾ ਅਸੀਂ ਉਹ ਭੇਜਿਆ ਹੈਗਾ ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਅਸੀਂ ਜਿਹੜੇ ਤੁਹਾਡੀ ਜੀ ਦਾ ਪੱਤਰ ਕਰਾਉਣ ਤੱਕ ਜਣੀ ਪਿਛਲੇ ਦਿਨਾਂ ਜੀ ਸਾਡੇ ਟਰੈਕਟਰ ਜਾ ਕੇ ਆਏ ਨੇ ਅੱਜ ਵੀ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰਾਂ ਦਾ ਕਾਫਲਾ ਜਿਹੜਾ ਉਹ ਮਸਤ ਆਣਾ ਸਭ ਤੋਂ ਅੰਮ੍ਰitsar ਦੇ ਅਜਨਾਲੀ ਦੇ ਰਵਦਾਸ ਦੇ ਵਿੱਚ ਇਹ ਭੇਜਾਂਗੇ ਉਹ ਜੰਨੀ ਜੰਨੀ ਉਹਨਾਂ ਦੇ ਕੋਈ ਟੋਬੇ ਨਹੀਂ ਜਿਹੜਾ ਉਹ ਰੇਤਾ ਤੂਤਾ ਸਾਰਾ ਚੱਕ ਕੇ ਉਹਨੂੰ ਪੱਧਰ ਕਰਕੇ ਇਹ ਆਉਣਗੇ ਇਸ ਕਰਕੇ ਲੋਕਾਂ ਨੇ ਲੋਕਾਂ ਦੀ ਬਾਹ ਫੜੀ ਆ ਐਸਾ ਹਾਲਤ ਦੇ ਵਿੱਚ ਇਹ ਸਰਕਾਰਾਂ ਇਹਦੇ ਜੋ ਗਾਇਬ ਨੇ ਜਣੀ ਤੁਸੀਂ ਇਹ ਦੇਖ ਸਕਦੇ ਹੋ ਹੁਣ ਜਿਵੇਂ ਅਗਰਨੂਆ ਸਾਹਿਬ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਕੋਈ ਟਰੈਕਟਰ ਨਹੀਂ ਲੱਭਦਾ ਹੈਗਾ ਸਾਰੇ ਝੋਨਾ ਵੱਢ ਰਹੇ ਨੇ ਮੰਡੀਆਂ 'ਚ ਨੇ ਕਣਕ ਬੀਜਣ ਦਾ ਟਾਈਮ ਆ ਇਸ ਘੜੀ ਦੇ ਵਿੱਚ ਵੀ ਜਦੋਂ ਕੋਈ ਵੀ ਲੋਕ ਵਿਹਲੇ ਨਹੀਂ ਉਦੋਂ ਵੀ ਇਹ ਟਰੈਕਟਰਾਂ ਦਾ ਕਾਫਲਾ ਸਾਡੇ ਕਿਸਾਨਾਂ ਨੇ ਕਿਹਾ ਵੀ ਅਸੀਂ ਉਹਨਾਂ ਦੇ ਅਸੀਂ ਆਪਣੀ ਬਾਅਦ ਵਿੱਚ ਬੀਜ ਲਾਂਗੇ ਅਸੀਂ ਪਹਿਲਾਂ ਉੱਧਰ ਜਿਹੜਾ ਉਹਨਾਂ ਦਾ ਪੱਧਰ ਕਰਕੇ ਆਵਾਂਗੇ ਇਸ ਕਰਕੇ ਅੱਜ ਅਸੀਂ ਜਾ ਰਹੇ ਹਾਂ ਜੇ ਫੇਰ ਲੋੜ ਹੋਊਗੀ ਦਾਹਾ ਜੇ ਫੇਰ ਵੀ ਭੇਜ ਦੇਣਾ ਕਪਰਾਲੀ ਨੂੰ ਲੈ ਕੇ ਲਗਾਤਾਰ ਜਿਹੜੀਆਂ ਘਟਨਾਵਾਂ ਆ ਰਹੀਆਂ ਨੇ ਕਿਸਾਨਾਂ ਦੇ ਪਰਚੇ ਹੋ ਰਹੇ ਨੇ ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਹੈ ਦੇਖੋ ਇਹ ਨਾਦਰ ਸਾਹੀ ਫਰਮਾਨੇ ਸਰਕਾਰ ਦੇ ਜਿਹੜਾ ਪੈਂਸਲਾਂ ਬੰਦ ਕਰਦੇ ਆਂਗੇ ਅਸੀਂ ਪਰਚੇ ਦਰਜ ਕਰਦੇ ਆਂਗੇ ਜੇਲਾਜ ਬੰਦ ਕਰਦੇ ਆਂਗੇ ਸੁਪਰੀਮ ਕੋਰਟ ਦੇ ਹਦਾਇਤਾਂ ਨੇ ਜਿਹੜੀਆਂ ਗ੍ਰੀਨ ਟਰਮ ਕੋਈ ਕਿਸਾਨ ਨਹੀਂ ਚਾਹੁੰਦੇ ਪਰਾਲੀ ਨੂੰ ਅੱਗ ਲਾਉਣਾ ਸਾਡੀ ਮਜਬੂਰੀ ਆ ਮਜਬੂਰੀ ਵਸ ਜਦ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤਾ ਫਿਰ ਅੱਗ ਹੀ ਲਾਉਣ ਦਾ ਸਾਡੇ ਕੋਲੇ ਹੋਰ ਕੋਈ ਚਾਰਾ ਨਹੀਂ ਹੈ ਇਸ ਕਰਕੇ ਸਾਡੀ ਮਜਬੂਰੀ ਆ ਹਾਈ ਕੋਰਟ ਦੇ ਹੁਕਮ ਤਾਂ ਨੇ ਗ੍ਰੀਨ ਟਰਮੂਨ ਦੇ ਹਦਾਇਤਾਂ ਨੇ ਸਰਕਾਰ ਲਾਗੂ ਕਰੇ ਕਿਤੇ ਨਹੀਂ ਮਤਲਬ ਕਿਸਾਨ ਅੱਗ ਲਾਉਂਦੇ ਹੈਗੇ ਨਹੀਂ ਤਾਂ ਫਿਰ ਕਿਸਾਨਾਂ ਦੀ ਮਜਬੂਰੀ